ਤਕਰੀਬਨ ਅੱਸੀ ਸਾਲ ਤੋਂ ਨੇੜੇ ਹੋ ਗਏ। ਇੱਕ ਗੱਲ ਤੁਸੀਂ ਦੇਖੀ, ਅੱਸੀ ਸਾਲਾਂ ਵਿੱਚ ਤਰੱਕੀ ਕਿੱਥੇ ਹੋਈ? ਅੱਸੀ ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ, ਪਿੰਡਾਂ 'ਚ ਨਹੀਂ ਹੋਈ। ਉਹਦਾ ਕਾਰਨ ਕੀ ਹੈ? ਸਰਕਾਰਾਂ ਉਹਨਾਂ ਪਾਰਟੀਆਂ ਦੀ ਬਣਾਉਣੇ ਰਹੇ ਤੁਸੀਂ ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ, ਵੱਡੇ ਉਦਯੋਗਪਤੀਆਂ ਦੇ ਬਾਰੇ ਸੋਚਦੇ ਸੀ। ਅੱਜ ਦੇਖ ਲਓ, ਗੜਗਾਉਂ ਕਿੱਥੋਂ ਤੋਂ ਕਿੱਥੇ ਚਲੇ ਗਿਆ, ਪਰ ਰੋਹਤਕ ਦੇ ਪਿੰਡ ਉੱਥੇ ਹੀ ਤੇ ਉੱਥੇ ਹੀ ਹੈ। ਆ ਗਲਤੀ ਆਪਣੀ ਰਹੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਦਿਲਾਂ 'ਚ ਗਰੀਬ ਪ੍ਰਤੀ, ਕਿਸਾਨ ਪ੍ਰਤੀ ਕੋਈ ਸਤਿਕਾਰ ਤੇ ਪਿਆਰ ਨਹੀਂ। ਬੀਜੇਪੀ ਕਿਤੇ ਕਿਸਾਨਾਂ ਬਾਰੇ, ਗਰੀਬਾਂ ਬਾਰੇ ਨਹੀਂ ਸੋਚ ਸਕਦੀ, ਨਾ ਕਾਂਗਰਸ ਗਰੀਬਾਂ ਬਾਰੇ, ਕਿਸਾਨਾਂ ਬਾਰੇ ਸੋਚ ਸਕਦੀ ਹੈ। ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ, ਸੇਵਾ ਕਰਨਾ ਨਹੀਂ। ਤੁਸੀਂ ਦੇਖ ਲਓ, ਰਾਜ ਕਰਨ ਵਾਸਤੇ ਕਿਤੇ ਧਰਮ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ, ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਐ, ਜਾਤੀ ਦੇ ਲੋਕ ਇਕੱਠੇ ਹੋ ਸਕਦੇ ਐ, ਫਿਰ ਕਿਸਾਨ ਕਿਉਂ ਨਹੀਂ ਇਕੱਠੇ ਹੋ ਸਕਦੇ ਤੇ ਗਰੀਬ ਕਿਉਂ ਨਹੀਂ ਇਕੱਠੇ ਹੋ ਸਕਦੇ? ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ, ਆਪਣੀਆਂ ਪਾਰਟੀਆਂ ਨੂੰ ਤਗੜਾ ਕਰ ਲੈਣ, ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ। ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ, ਗਰੀਬ ਦੀ ਕੋਈ ਆਵਾਜ਼ ਨਹੀਂ। ਕਿਸਾਨੀ ਕਾਨੂੰਨ ਬਣਾਏ, ਤੁਹਾਨੂੰ ਪੁੱਛਿਆ ਨਹੀਂ ਗਿਆ। ਆ ਤਾਂ ਤੁਹਾਡੀ ਹਿੰਮਤ ਹੈ, ਤੁਸੀਂ ਲੜਾਈ ਲੜੀ ਤੇ ਤੁਸੀਂ ਵਾਪਸ ਕਰਾਏ, ਨਹੀਂ ਤਾਂ ਕਾਨੂੰਨ ਬਣੀ ਗਏ ਸੀ। ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਨੈਸ਼ਨਲ ਪਾਰਟੀ ਕਿਤੇ ਸੂਬੇ ਦੀ, ਸਟੇਟ ਦੀ ਗੱਲ ਨਹੀਂ ਕਰੂਗੀ, ਉਹ ਉਹ ਸਟੇਟ ਦੀ ਗੱਲ ਕਰੂਗੀ ਜਿੱਥੇ ਜ਼ਿਆਦੇ ਮੈਂਬਰ ਪਾਰਲੀਮੈਂਟ ਆਉਂਦੇ ਐ। ਜੇ ਹਰਿਆਣਾ ਤੇ ਯੂਪੀ ਵਿੱਚ ਕੋਈ ਸਮੱਸਿਆ ਆ ਜਾਏ, ਨੈਸ਼ਨਲ ਪਾਰਟੀ ਦੀ ਸਰਕਾਰ ਹੋਏ, ਭਾਵੇਂ ਦੋਨੋਂ ਸੂਬਿਆਂ ਵਿੱਚ ਉਸੇ ਪਾਰਟੀ ਦਾ ਸਰਕਾਰ ਹੋਏ, ਉਹਨਾਂ ਨੇ ਯੂਪੀ ਦਾ ਸਾਥ ਦੇਣਾ ਹਰਿਆਣੇ ਨਾਲੋਂ। ਕਿਉਂ? ਕਿਉਂਕਿ ਉੱਥੇ ਅੱਸੀ ਮੈਂਬਰ ਪਾਰਲੀਮੈਂਟ ਬਣਦੇ ਆ, ਤੁਹਾਡੇ ਤਾਂ ਇਕੱਲੇ ਦਸ ਹੈ।
ਆਹ ਫਰਕ ਹੈ। ਇਸ ਕਰਕੇ ਮੈਂ ਬੇਨਤੀ ਕਰਨਾ, ਖੇਤਰੀ ਪਾਰਟੀ, ਤੁਸੀਂ ਜਾਣਦੇ ਹੋ ਦੇਸ਼ ਆਜ਼ਾਦ, ਮੈਂ ਜਿਵੇਂ ਕਿਹਾ, ਅੱਸੀ ਸਾਲ ਹੋਏ ਹੈ। ਅੱਸੀ ਸਾਲਾਂ ਵਿੱਚ ਦੇਸ਼ ਵਿੱਚ ਕੱਲੇ ਤਿੰਨ ਕਿਸਾਨਾਂ ਦੇ ਲੀਡਰ ਪੈਦਾ ਹੋਏ ਜਿਨ੍ਹਾਂ ਨੇ ਤੁਹਾਡੀ ਗਰੀਬ ਤੇ ਕਿਸਾਨ ਦੀ ਲੜਾਈ ਲੜੀ, ਚੌਧਰੀ ਦੇਵੀ ਲਾਲ ਜੀ, ਚੌਧਰੀ ਚਰਨ ਸਿੰਘ ਜੀ ਤੇ ਸਰਦਾਰ ਪ੍ਰਕਾਸ਼ ਸਿੰਘ Badal ਸਾਹਿਬ। ਇਹਨਾਂ ਤਿੰਨਾਂ ਲੀਡਰਾਂ ਨੇ ਸਾਰੀ ਜ਼ਿੰਦਗੀ ਲੜਾਈ ਗਰੀਬ ਦੀ ਤੇ ਕਿਸਾਨ ਦੀ ਲੜੀ। ਹਰ ਫੈਸਲਾ ਉਹਨਾਂ ਦਾ ਕਿਸਾਨ ਦੇ ਹਿੱਤ ਦੇਖ ਕੇ ਹੁੰਦਾ ਸੀ ਤੇ ਗਰੀਬ ਦਾ ਹਿੱਤ ਦੇਖ ਕੇ ਹੁੰਦਾ ਸੀ। ਆ ਜਿਹੜੀਆਂ ਨੈਸ਼ਨਲ ਪਾਰਟੀਆਂ ਤਾਂ ਦੇਖਦੀਆਂ ਕਿ ਵੱਡੇ ਉਦਯੋਗਪਤੀਆਂ ਨੂੰ ਕੀ ਆਪਾਂ ਦੇ ਸਕਦੇ ਹਾਂ। ਇਸ ਕਰਕੇ ਤੁਸੀਂ ਦੇਖ ਲਓ ਕਿੱਡਾ ਵੱਡਾ ਵਿਤਕਰਾ ਹੈ। ਵੱਡੇ ਵੱਡੇ ਉਦਯੋਗਪਤੀਆਂ ਦਾ ਕਰੋੜਾਂ ਲੱਖਾਂ ਕਰੋੜ ਕਰਜ਼ਾ ਮਾਫ ਹੋ ਸਕਦਾ ਹੈ, ਪਰ ਗਰੀਬ ਦਾ ਕਰਜ਼ਾ ਮਾਫ ਨਹੀਂ ਕਰਦੇ, ਕਿਸਾਨ ਦਾ ਕਰਜ਼ਾ ਮਾਫ ਨਹੀਂ ਕਰਦੇ, ਕਿਉਂਕਿ ਤੁਹਾਡੀ ਕੋਈ ਪਾਰਟੀ ਤਾਕਤ ਵਿੱਚ ਨਹੀਂ ਹੈ। ਤੁਸੀਂ ਹਰਿਆਣੇ 'ਚ ਵੀ ਦੇਖ ਲਓ, ਤੁਹਾਡੇ ਕੋਲੇ ਕੱਲੀ ਇੱਕ ਖੇਤਰੀ ਪਾਰਟੀ ਹੈ, ਇੰਡੀਅਨ ਨੈਸ਼ਨਲ ਲੋਕ ਦਲ। ਜਦੋਂ ਜਦੋਂ ਇੰਡੀਅਨ ਨੈਸ਼ਨਲ ਲੋਕ ਦਲ ਦੀ ਸਰਕਾਰ ਆਈ, ਹਰਿਆਣੇ ਦੇ ਲੋਕਾਂ ਦੀ ਸਰਕਾਰ ਆਈ। ਚੌਧਰੀ ਦੇਵੀ ਲਾਲ ਜੀ ਨਾਲ ਮੈਨੂੰ ਬਹੁਤ ਮੌਕਾ ਮਿਲਿਆ ਉਹਨਾਂ ਨਾਲ ਰਹਿ ਕੇ, ਉਹਨਾਂ ਨਾਲ ਹਰਿਆਣੇ 'ਚ ਮੈਂ ਆਪ ਜਾਂਦਾ ਸੀ, ਮੈਨੂੰ ਤਾਂ ਬੱਚਿਆਂ ਵਾਂਗੂ ਸਮਝਦੇ ਸੀ। ਉਹ ਤੁਹਾਡੇ ਵਿੱਚ ਰਹਿੰਦੇ ਸੀ, ਗਰੀਬਾਂ ਵਿੱਚ ਰਹਿੰਦੇ ਸੀ, ਪਿੰਡਾਂ ਵਿੱਚ ਰਹਿੰਦੇ ਸੀ, ਉਹਨਾਂ ਨੂੰ ਤੁਹਾਡੀ ਤਕਲੀਫਾਂ ਦਾ ਪਤਾ ਸੀ। ਤੁਸੀਂ ਕਹਿਣਾ ਕੋਈ ਹੁਣ ਦੇ ਮੁੱਖ ਮੰਤਰੀ ਨੂੰ ਜਾਂ ਕਾਂਗਰਸ ਦੇ ਮੁੱਖ ਮੰਤਰੀ ਨੂੰ ਤੁਹਾਡੇ ਬਾਰੇ ਪਤਾ ਹੈ? ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਓ ਜੇ ਤੁਸੀਂ ਬਚਣਾ, ਜੇ ਤੁਸੀਂ ਪਿੰਡਾਂ ਦੀ ਤਰੱਕੀ ਚਾਹੁੰਦੇ ਹੋ, ਗਰੀਬ ਦੀ ਤਰੱਕੀ ਚਾਹੁੰਦੇ ਹੋ, ਕਿਸਾਨ ਦੀ ਤਰੱਕੀ ਚਾਹੁੰਦੇ ਹੋ, ਤੇ ਤੁਹਾਡੇ ਕੋਲੇ ਕੋਈ ਚਾਰਾ ਨਹੀਂ, ਇੱਕੋ ਇੱਕ ਚਾਰਾ ਹੈ, ਜੇ ਬਚਣਾ ਹਰਿਆਣੇ ਨੇ, ਇੰਡੀਅਨ ਨੈਸ਼ਨਲ ਲੋਕ ਦਲ ਨੂੰ ਅੱਗੇ ਲੈ ਕੇ ਆਓ, ਤਾਂ ਬਚੋਗੇ ਤੁਸੀਂ। ਤੁਸੀਂ ਆਪ ਦੇਖ ਲਓ, ਹੁਣ ਤੁਹਾਡੇ ਸਾਹਮਣੇ ਹੈ, ਪੰਜਾਬ ਦੇ ਲੋਕਾਂ ਨੇ ਤਜਰਬਾ ਕੀਤਾ। ਆ ਝਾੜੂ ਵਾਲੇ ਦਿੱਲੀਓਂ ਲੈ ਆਏ, ਅੱਜ ਪਛਤਾਈ ਜਾਂਦੇ ਆ। ਅੱਜ ਪੰਜਾਬ ਵਿੱਚ ਹੜ੍ਹਾਂ ਨਾਲ ਅੱਧਾ ਪੰਜਾਬ ਤਬਾਹ ਹੋ ਗਿਆ। ਨਾ ਸੈਂਟਰ ਨੇ ਬਾਂਹ ਫੜੀ ਤੇ ਨਾ ਹੀ ਸੂਬੇ ਦੀ ਸਰਕਾਰ ਨੇ, ਕਿਉਂਕਿ ਦੋਨੋਂ ਹੀ ਆਪਣੇ ਆਪ ਨੂੰ ਬਾਹਰ ਲਏ ਹੈ। ਜੇ ਕੋਈ ਕਿਸਾਨਾਂ ਵਿੱਚ ਵਿਚਰਿਆ, ਜੇ ਉਹਨਾਂ ਕੋਲ ਸਹਾਰਾ ਬਣਿਆ ਤੇ ਅਕਾਲੀ ਦਲ ਬਣਿਆ, ਕਿਉਂਕਿ ਜਿਵੇਂ ਇੰਡੀਅਨ ਨੈਸ਼ਨਲ ਲੋਕ ਦਲ ਹਰਿਆਣੇ 'ਚ ਹੈ, ਉਵੇਂ ਹੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ। ਸਾਡੇ ਦੋਨੋਂ ਪਾਰਟੀਆਂ ਵਾਸਤੇ ਅਸੀਂ ਜਿਉਣਾ ਵੀ ਤੁਹਾਡੇ ਸੂਬੇ 'ਚ ਹੈ, ਅਸੀਂ ਮਰਨਾ ਵੀ ਇੱਥੇ ਹੈ। ਸਾਡੇ ਵਾਸਤੇ ਸਾਰਾ ਕੁਝ ਹੀ ਆਪਣਾ ਸੂਬਾ ਹੈ। ਆ ਦਿੱਲੀ ਵਾਲੀ ਨੈਸ਼ਨਲ ਪਾਰਟੀਆਂ ਵਾਸਤੇ ਤੁਹਾਡਾ ਸੂਬਾ ਕੱਲਾ ਰਾਜ ਕਰਨ ਵਾਸਤੇ ਹੈ।
ਤੁਹਾਡੀ ਸੇਵਾ ਜਾਂ ਤੁਹਾਡੀ ਤਰੱਕੀ ਵਾਸਤੇ ਨਹੀਂ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਚੌਧਰੀ ਦੇਵੀ ਲਾਲ ਜੀ ਦੀ ਇੱਕ ਸੌ ਬਾਰਾਂ ਸਾਲ ਦੀ ਜਨਮ ਜਿਹੜੀ ਸ਼ਤਾਬਦੀ ਹੈ, ਉਹਨੂੰ ਮਨਾਉਣ ਵਾਸਤੇ। ਚੌਧਰੀ ਦੇਵੀ ਲਾਲ ਜੀ ਤਾਂ ਮੇਰੇ ਪਿਤਾ Badal ਸਾਹਿਬ ਦਾ ਸਕੇ ਭਰਾਵਾਂ ਵਾਂਗੂ ਰਿਸ਼ਤਾ ਸੀ। ਮੈਨੂੰ ਯਾਦ ਹੈ, ਜੇ ਮੇਰਾ ਕੋਈ ਕੰਮ ਹੁੰਦਾ, ਮੈਨੂੰ ਕਿਤੇ ਵੀ ਜ਼ਿੰਦਗੀ ਚੌਧਰੀ ਦੇਵੀ ਲਾਲ ਨੇ ਨਾ ਨਹੀਂ ਕੀਤੀ। ਮੱਲਾ ਚੌਟਾਲਾ ਸਾਹਿਬ ਨੂੰ ਨਾ ਕਰ ਸਕਦੇ ਸੀ, ਅਭੈ ਭਾਈ ਸਾਹਿਬ ਨੂੰ ਨਾ ਕਰ ਸਕਦੇ ਸੀ, ਪਰ ਮੈਨੂੰ ਨਹੀਂ ਕੀਤਾ। ਉਵੇਂ ਹੀ Badal ਸਾਹਿਬ ਮੈਨੂੰ ਨਾ ਕਰ ਸਕਦੇ ਸੀ, ਪਰ ਇਹਨਾਂ ਨੂੰ ਕੋਈ ਨਾ ਨਹੀਂ ਕਰ ਸਕਦੇ ਸੀ। ਐ ਜਿਹਾ ਭਰਾਵਾਂ ਵਾਲਾ ਰਿਸ਼ਤਾ ਤੁਸੀਂ ਦੇਖ ਲਓ, ਐ ਜਿਹਾ ਰਿਸ਼ਤਾ ਮੈਨੂੰ ਲੱਗਦਾ ਇਹਦੀ ਮਿਸਾਲ ਬਹੁਤ ਘੱਟ ਮਿਲਦੀ ਹੋਣੀ ਹੈ। ਤੁਸੀਂ ਵੱਡੇ Badal ਸਾਹਿਬ ਚੌਧਰੀ ਦੇਵੀ ਲਾਲ ਜੀ ਦੇ ਜਦੋਂ ਆਪਣੇ ਤੋਂ ਚਲੇ ਗਏ, ਵੱਡੇ Badal ਸਾਹਿਬ ਨੇ ਪੰਜਾਬ ਵਿੱਚ ਸਾਡੇ ਪਿੰਡ ਇੱਕ ਚੌਧਰੀ ਦੇਵੀ ਲਾਲ ਟਰਸਟ ਬਣਾਇਆ ਹੈ, ਜਿੱਥੇ ਇੱਕ ਸਕੂਲ ਹੈ ਜਿੱਥੇ ਸੱਤ ਸੌ ਬੱਚਿਆਂ ਨੂੰ ਮੁਫਤ ਪੜਾਉਂਦੇ ਆ, ਗਰੀਬ ਬੱਚਿਆਂ ਨੂੰ, ਚੌਧਰੀ ਦੇਵੀ ਲਾਲ ਜੀ ਦੇ ਨਾਂ ਤੇ। ਤੁਸੀਂ ਕਿੱਲੇ ਵਾਲੀ ਮੰਡੀ ਚਲੇ ਜਾਓ, ਇੱਕੋ ਹੀ ਸਟੇਜ ਤੇ ਦੋਨੋਂ ਭਰਾਵਾਂ ਦਾ ਸਟੈਚੂ ਲੱਗਿਆ, ਚੌਧਰੀ ਦੇਵੀ ਲਾਲ ਜੀ ਦਾ ਤੇ Badal ਸਾਹਿਬ ਦਾ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਹਰਿਆਣੇ ਵਾਲਿਓ, ਤਜਰਬਾ ਕਰਨਾ ਛੱਡ ਦਿਓ। ਜੇ ਤੁਸੀਂ ਹਰਿਆਣੇ ਨੂੰ ਅੱਗੇ ਲੈ ਕੇ ਜਾਣਾ ਹੈ, ਮੈਂ ਕਹਿੰਦਾ ਸੱਚੇ ਵਾਰਿਸ ਚੌਧਰੀ ਦੇਵੀ ਲਾਲ ਜੀ ਮੇਰੇ ਵੀਰ ਅਭੈ ਸਿੰਘ ਚੌਟਾਲਾ ਜੀ ਹੈ। ਆਪਣੀ ਪਿੰਡਾਂ ਵਾਲੀ ਆਪਣੀ ਖੇਤਰੀ ਪਾਰਟੀ ਦੀ ਕਮੀ ਕੀ ਹੈ ਕਿ ਜਿਹੜੀਆਂ ਨੈਸ਼ਨਲ ਪਾਰਟੀਆਂ ਕੋਲੇ ਇੰਨੀ ਵੱਡੀ ਤਾਕਤ ਹੈ ਕਿ ਆਪਣੇ ਪਿੰਡਾਂ ਦੇ ਲੋਕਾਂ ਨੂੰ ਤੋੜ ਦਿੰਦੇ ਆ, ਧੜਿਆਂ 'ਚ ਵੰਡ ਦਿੰਦੇ ਆ, ਇੰਨੀ ਪਲੈਨਿੰਗ ਕਰਦੇ ਆ ਕਿ ਆਪਣੀਆਂ ਵੋਟਾਂ ਵੰਡੀਆਂ ਜਾਂਦੀਆਂ ਤੇ ਫਾਇਦਾ ਲੈ ਕੇ ਸਰਕਾਰ ਉਹ ਬਣਾ ਲੈਂਦੇ ਆ। ਇਸ ਕਰਕੇ ਹਰਿਆਣੇ ਵਾਲਿਓ, ਜੇ ਸੱਚੀ ਸ਼ਰਧਾਂਜਲੀ ਚੌਧਰੀ ਦੇਵੀ ਲਾਲ ਜੀ ਨੂੰ ਦੇਣੀ ਹੈ, ਜੇ ਸੱਚੀ ਸ਼ਰਧਾਂਜਲੀ ਉਹਨਾਂ ਦੀ ਸੋਚ ਨੂੰ ਦੇਣੀ ਹੈ, ਜੇ ਸਹੀ ਮਾਇਨੇ ਤੇ ਹਰਿਆਣਾ ਬਚਾਉਣਾ ਹੈ, ਅੱਖਾਂ ਮੀਚ ਕੇ ਇਕੱਠੇ ਹੋ ਕੇ ਹਰਿਆਣੇ ਦੇ ਪਿੰਡ ਸਾਰੇ ਗਾਂਵ ਇਕੱਠੇ ਹੋ ਕੇ ਫੈਸਲਾ ਕਰ ਲੈਣ ਕਿ ਹਰ ਗਾਂਵ ਦਾ ਗਰੀਬ ਤੇ ਕਿਸਾਨ ਇੰਡੀਅਨ ਨੈਸ਼ਨਲ ਲੋਕ ਦਲ ਨਾਲ ਖੜੂਗਾ, ਤਾਂ ਹੀ ਹਰਿਆਣਾ ਬਚੂਗਾ। ਤਾਂ ਹੀ ਦੇਸ਼ ਵਿੱਚ ਜਦੋਂ ਤੱਕ ਖੇਤਰੀਆਂ ਪਾਰਟੀਆਂ ਤਕੜੀਆਂ ਨਹੀਂ ਹੁੰਦੀਆਂ, ਉਦੋਂ ਤੱਕ ਥੇ ਦੇਸ਼ ਦੇ ਵਿੱਚ ਗਾਉਂ ਦੇ ਤੇ ਰੂਰਲ ਏਰੀਆ ਵਿੱਚ ਤਰੱਕੀ ਨਹੀਂ ਹੋਊਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਹੋਇਆ, ਮੈਂ ਫਿਰ ਤੋਂ ਸ਼ਰਧਾਂਜਲੀ ਭੇਂਟ ਕਰਕੇ ਆਹੀ ਬੇਨਤੀ ਕਰਦਾ, ਜਿਹੋ ਜਿਹਾ ਰਿਸ਼ਤਾ Badal ਸਾਹਿਬ ਦਾ, ਚੌਟਾਲਾ ਸਾਹਿਬ ਦਾ, ਦੇਵੀ ਲਾਲ ਜੀ ਦਾ ਸੀ, ਉਹ ਜਿਹਾ ਰਿਸ਼ਤਾ ਹੀ ਮੈਂ ਦੇਖਿਆ ਇੰਡੀਅਨ ਨੈਸ਼ਨਲ ਲੋਕ ਦਲ ਦੇ ਵਰਕਰਾਂ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਹੈ। ਮੈਂ ਦੇਖਿਆ ਜਦੋਂ ਹਰਿਆਣੇ ਵਿੱਚ ਚੌਧਰੀ ਦੇਵੀ ਲਾਲ ਜੀ ਦੀ ਸਰਕਾਰ ਆਉਂਦੀ, ਚੌਟਾਲਾ ਸਾਹਿਬ ਦੀ ਸਰਕਾਰ ਆਉਂਦੀ, ਅਕਾਲੀ ਦਲ ਦੇ ਵਰਕਰ ਪੰਜਾਬ ਸੋਚਦੇ ਕਿ ਸਾਡੀ ਸਰਕਾਰ ਆ ਗਈ। ਜਦੋਂ Badal ਸਾਹਿਬ ਦੀ ਸਰਕਾਰ ਆਉਂਦੀ, ਹਰਿਆਣੇ ਦੇ ਇੰਡੀਅਨ ਨੈਸ਼ਨਲ ਲੋਕ ਦਲ ਦੇ ਲੋਕ ਤੇ ਹਰਿਆਣੇ ਦੇ ਲੋਕ ਸੋਚਦੇ ਸਾਡੀ ਸਰਕਾਰ ਆ ਗਈ।
ਤਕਰੀਬਨ ਅੱਸੀ ਸਾਲ ਤੋਂ ਨੇੜੇ
ਇਹ ਜਾਂ ਹੋ ਗਏ। ਇੱਕ ਗੱਲ ਤੁਸੀਂ ਦੇਖੀ, ਅੱਸੀ ਸਾਲਾਂ ਵਿੱਚ ਤਰੱਕੀ ਕਿੱਥੇ ਹੋਈ? ਅੱਸੀ ਸਾਲਾਂ ਵਿੱਚ ਤਰੱਕੀ ਸ਼ਹਿਰਾਂ 'ਚ ਹੋਈ, ਪਿੰਡਾਂ 'ਚ ਨਹੀਂ ਹੋਈ। ਉਹਦਾ ਕਾਰਨ ਕੀ ਹੈ? ਸਰਕਾਰਾਂ ਉਹਨਾਂ ਪਾਰਟੀਆਂ ਦੀ ਬਣਾਉਂਦੇ ਰਹੇ ਤੁਸੀਂ ਜਿਹੜਾ ਕੱਲੇ ਸ਼ਹਿਰਾਂ ਦੀ ਸੋਚਦੇ ਸੀ, ਵੱਡੇ ਉਦਯੋਗਪਤੀਆਂ ਦੇ ਬਾਰੇ ਸੋਚਦੇ ਸੀ। ਅੱਜ ਦੇਖ ਲਓ, ਗੜਗਾਉਂ ਕਿੱਥੋਂ ਤੋਂ ਕਿੱਥੇ ਚਲੇ ਗਿਆ, ਪਰ ਰੋਹਤਕ ਦੇ ਪਿੰਡ ਉੱਥੇ ਹੀ ਤੇ ਉੱਥੇ ਹੀ ਹੈ। ਆ ਗਲਤੀ ਆਪਣੀ ਰਹੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਦੇ ਦਿਲਾਂ 'ਚ ਗਰੀਬ ਪ੍ਰਤੀ, ਕਿਸਾਨ ਪ੍ਰਤੀ ਕੋਈ ਸਤਿਕਾਰ ਤੇ ਪਿਆਰ ਨਹੀਂ। ਬੀਜੇਪੀ ਕਿਤੇ ਕਿਸਾਨਾਂ ਬਾਰੇ, ਗਰੀਬਾਂ ਬਾਰੇ ਨਹੀਂ ਸੋਚ ਸਕਦੀ, ਨਾ ਕਾਂਗਰਸ ਗਰੀਬਾਂ ਬਾਰੇ, ਕਿਸਾਨਾਂ ਬਾਰੇ ਸੋਚ ਸਕਦੀ ਹੈ। ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਹੈ, ਸੇਵਾ ਕਰਨਾ ਨਹੀਂ। ਤੁਸੀਂ ਦੇਖ ਲਓ, ਰਾਜ ਕਰਨ ਵਾਸਤੇ ਕਿਤੇ ਧਰਮ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਗੇ, ਇੱਕ ਜਾਤੀ ਨੂੰ ਦੂਜੀ ਜਾਤੀ ਨਾਲ ਲੜਾ ਕੇ ਰਾਜ ਕਰ ਲੈਂਦੇ ਆ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਜੇ ਧਰਮ ਦੇ ਲੋਕ ਇਕੱਠੇ ਹੋ ਸਕਦੇ ਐ, ਜਾਤੀ ਦੇ ਲੋਕ ਇਕੱਠੇ ਹੋ ਸਕਦੇ ਐ, ਫਿਰ ਕਿਸਾਨ ਕਿਉਂ ਨਹੀਂ ਇਕੱਠੇ ਹੋ ਸਕਦੇ ਤੇ ਗਰੀਬ ਕਿਉਂ ਨਹੀਂ ਇਕੱਠੇ ਹੋ ਸਕਦੇ? ਜੇ ਗਰੀਬ ਤੇ ਕਿਸਾਨ ਇਕੱਠੇ ਹੋ ਜਾਣ, ਆਪਣੀਆਂ ਪਾਰਟੀਆਂ ਨੂੰ ਤਗੜਾ ਕਰ ਲੈਣ, ਤੁਸੀਂ ਦੇਖੋਗੇ ਕਿਵੇਂ ਪਿੰਡਾਂ 'ਚ ਤੇ ਗਰੀਬਾਂ ਤੇ ਕਿਸਾਨਾਂ ਦੀ ਤਰੱਕੀ ਹੁੰਦੀ।
ਅੱਜ ਦੇਸ਼ ਵਿੱਚ ਕਿਸਾਨਾਂ ਦੀ ਕੋਈ ਆਵਾਜ਼ ਨਹੀਂ, ਗਰੀਬ ਦੀ ਕੋਈ ਆਵਾਜ਼ ਨਹੀਂ। ਕਿਸਾਨੀ ਕਾਨੂੰਨ ਬਣਾਏ, ਤੁਹਾਨੂੰ ਪੁੱਛਿਆ ਨਹੀਂ ਗਿਆ। ਆ ਤਾਂ ਤੁਹਾਡੀ ਹਿੰਮਤ ਹੈ, ਤੁਸੀਂ ਲੜਾਈ ਲੜੀ ਤੇ ਤੁਸੀਂ ਵਾਪਸ ਕਰਾਏ, ਨਹੀਂ ਤਾਂ ਕਾਨੂੰਨ ਬਣੀ ਗਏ ਸੀ। ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ, ਨੈਸ਼ਨਲ ਪਾਰਟੀ ਤੇ ਖੇਤਰੀ ਪਾਰਟੀ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਨੈਸ਼ਨਲ ਪਾਰਟੀ ਕਿਤੇ ਸੂਬੇ ਦੀ, ਸਟੇਟ ਦੀ ਗੱਲ ਨਹੀਂ ਕਰੂਗੀ, ਉਹ ਉਹ ਸਟੇਟ ਦੀ ਗੱਲ ਕਰੂਗੀ ਜਿੱਥੇ ਜ਼ਿਆਦੇ ਮੈਂਬਰ ਪਾਰਲੀਮੈਂਟ ਆਉਂਦੇ ਐ। ਜੇ ਹਰਿਆਣਾ ਤੇ ਯੂਪੀ ਵਿੱਚ ਕੋਈ ਸਮੱਸਿਆ ਆ ਜੇ, ਨੈਸ਼ਨਲ ਪਾਰਟੀ ਦੀ ਸਰਕਾਰ ਹੋਏ, ਭਾਵੇਂ ਦੋਨੋਂ ਸੂਬਿਆਂ ਵਿੱਚ ਉਸੇ ਪਾਰਟੀ ਦਾ ਸਰਕਾਰ ਹੋਏ, ਉਹਨਾਂ ਨੇ ਯੂਪੀ ਦਾ ਸਾਥ ਦੇਣਾ ਹਰਿਆਣੇ ਨਾਲੋਂ। ਕਿਉਂ? ਕਿਉਂਕਿ ਉੱਥੇ ਅੱਸੀ ਮੈਂਬਰ ਪਾਰਲੀਮੈਂਟ ਬਣਦੇ ਆ, ਤੁਹਾਡੇ ਤਾਂ ਇਕੱਲੇ ਦਸ ਹੈ। ਆਹ ਫਰਕ ਹੈ। ਇਸ ਕਰਕੇ ਮੈਂ ਬੇਨਤੀ ਕਰਨਾ, ਖੇਤਰੀ ਪਾਰਟੀ, ਤੁਸੀਂ ਜਾਣਦੇ ਹੋ ਦੇਸ਼ ਆਜ਼ਾਦ, ਮੈਂ ਜਿਵੇਂ ਕਿਹਾ, ਅੱਸੀ ਸਾਲ ਹੋਏ ਹੈ।